ਸਬਸਿਡੀ ਵਾਲੇ ਅੱਜ ਆਪਾਂ ਖੇਤੀਬਾੜੀ ਦੇ ਸਾਰੇ ਸੰਦ ਲੈਣ ਚੱਲੇ ਆ। ਪਿਛਲੇ ਵੀਰਵਾਰ ਆਪਾਂ ਨੂੰ ਆਹ ਟਰੈਕਟਰ ਮਿਲ ਗਿਆ ਸੀਗਾ ਨੌ ਸੌ ਉਣਹੱਤਰ ਫੋਰ ਬਾਈ ਫੋਰ, ਜਿਹੜੇ ਉਹ ਤੀਹ ਬੱਤੀ ਲੱਖ ਦੀ ਜਿਹੜੀ ਸਕੀਮ ਦੇ ਜਿਹੜੇ ਸਬਸਿਡੀ ਦੇ ਟਰੈਕਟਰ ਜਿਹੜੇ ਆਉਂਦੇ ਆ। ਅੱਜ ਆਪਾਂ ਮਸ਼ੀਨਾਂ ਵਗੈਰਾ, ਸੁਪਰ ਸੀਡਰ ਵਗੈਰਾ ਲੈਣ ਚੱਲੇ ਆ ਤੇ ਮਿਲਦੇ ਆ ਜਲਦੀ ਤੁਹਾਨੂੰ ਸ਼ਹਿਰ ਜਗਤਜੀਤ ਵਾਲਿਆਂ ਜਾ ਕੇ। ਬਾਕੀ ਸਾਰੀ ਜਾਣਕਾਰੀ ਤੁਹਾਡੇ ਨਾਲ ਨਾਲ ਦੀ ਨਾਲ ਆਪਾਂ ਸਾਂਝੀ ਕਰੀ ਚੱਲਾਂਗੇ। ਤੇ ਤੁਸੀਂ ਵੀ ਜ਼ਰੂਰ ਦੱਸੋ ਵੀ ਸਬਸਿਡੀ ਵੀਰੇ ਕਿਹੜੇ ਕਿਹੜੇ ਵੀਰ ਭਰਾਵਾਂ ਨੇ ਭਰੀ ਹੋਈ ਹੈ ਤੇ ਕਿਹੜੇ ਕਿਹੜੇ ਵੀਰ ਵੀਰ ਭਰਾਵਾਂ ਨੂੰ ਇਹ ਸਬਸਿਡੀਆਂ ਹੁਣ ਤੱਕ ਮਿਲ ਚੁੱਕੀਆਂ ਨੇ। ਸਾਰੀ ਜਾਣਕਾਰੀ ਤੁਸੀਂ ਵੀਰਾਂ ਬਣ ਕੇ ਸਾਰੇ ਵੀਰ ਭਰਾ ਸਾਰੀ ਜਾਣਕਾਰੀ ਜ਼ਰੂਰ ਦਿਓ ਕਿ ਕਿਹਨੂੰ ਕਿਹਨੂੰ ਸਬਸਿਡੀ ਨਿਕਲ ਚੁੱਕੀ ਹੈ ਤੇ ਕਿਹੜੇ ਕਿਹੜੇ ਵੀਰ ਭਰਾਵਾਂ ਨੇ ਸਬਸਿਡੀ ਭਰੀ ਹੋਈ ਹੈ। ਤੇ ਅੱਜ ਆਪਾਂ ਚੱਲੇ ਹਾਂ ਜੀ ਸਾਰੇ ਖੇਤੀਬਾੜੀ ਖੇਤੀਬਾੜੀ ਦੇ ਸਾਰੇ ਸੰਦ ਲੈਣ। ਟਰੈਕਟਰ ਆਪਾਂ ਨੂੰ ਪਹਿਲਾਂ ਮਿਲ ਚੁੱਕਿਆ ਨੌ ਸੌ ਉਣਹੱਤਰ ਫੋਰ ਬਾਈ ਫੋਰ ਇਹ ਸਬਸਿਡੀ ਦੇ ਵਿੱਚ। ਬਾਕੀ ਮਸ਼ੀਨ, ਸੋ ਮਲਚਰ ਵਗੈਰਾ ਅੱਜ ਆਪਾਂ ਲੈ ਕੇ ਆਉਣੇ ਆਪਾਂ। ਜੀ ਪਹੁੰਚ ਗਏ ਆਪਾਂ ਸ਼ਹਿਰ ਜਗਰਾਵਾਂ ਦੇ ਵਿੱਚ ਜਗਤਜੀਤ ਵਾਲਿਆਂ ਦੇ। ਇਹਨਾਂ ਦੀ ਜਿਹੜੀ ਆ ਬ੍ਰਾਂਚ ਹੈ, ਏਜੰਸੀ ਹੈ ਜੇ ਕਹਿ ਲਈਏ ਨਾ, ਜਿੱਥੇ ਇਹ ਸਾਰੀ ਆਪਦੀ ਸੰਦ ਬਲੇਮਾ ਰੱਖ ਕੇ ਵੇਚਦੇ ਆ, ਸੇਲ ਕਰਦੇ ਆ, ਉਸ ਥਾਂ ਦੇ ਉੱਤੇ ਪਹੁੰਚ ਗਏ ਆ ਜੀ। ਜਗਰਾਉਂ ਸਿੱਧਵਾਂ ਰੋਡ ਦੇ ਉੱਤੇ ਐਚ ਪੀ ਪੰਪ ਦੇ ਬਿਲਕੁਲ ਸਾਹਮਣੇ ਆ, ਬਿਜਲੀ ਘਰ ਲੰਘੇ ਹੋਣਾ ਵਾ ਸਿੱਧਵਾਂ ਵਾਲੇ ਪਾਸੇ ਨੂੰ। ਉੱਥੇ ਆ ਸਾਰੇ ਟਰੈਕਟਰ ਆ ਗਏ। ਆ ਟਰੈਕਟਰ ਆ ਵੀ ਆਪਣਾ ਹੀ ਆ, ਆ ਵੀ ਆਪਣਾ ਹੀ ਆ ਪਚਾਨਵੇਂ ਤਰੇਹਠ, ਅਤੇ ਉਹ ਵੀ ਨੌ ਸੌ ਉਣਹੱਤਰ ਵੀ ਆਪਣਾ ਹੀ ਆ। ਵੀਰ ਦੀਪਾ ਗੁਰੂਸਰ ਤੋਂ ਆ, ਉਹਦੇ ਅੱਜ ਸਾਰੇ ਐਗਰੀਕਲਚਰ ਦੇ ਸੰਦ ਲੈ ਕੇ ਜਾਣੇ ਆ ਜਗਤਜੀਤ ਦੇ। ਸੁਪਰ ਸੀਡਰ, ਰੋਟਾਵੇਟਰ, ਮਸ਼ੀਨ ਵਗੈਰਾ ਸਾਰੀਆਂ ਲੈ ਕੇ ਜਾਣੇ ਅੱਜ, ਤਿੰਨ ਚੀਜ਼ਾਂ ਲੈ ਕੇ ਜਾਣੀਆਂ ਨੇ। ਟਰੈਕਟਰ ਪਹਿਲਾਂ ਤੁਹਾਨੂੰ ਦੱਸ ਹੀ ਦਿੱਤਾ ਸੀ ਵੀ ਆ ਗਿਆ, ਟਰੈਕਟਰ ਪਹਿਲਾਂ ਮਿਲ ਗਿਆ ਵਾ। ਰੋਟਾਵੇਟਰ, ਸੁਪਰ ਸੀਡਰ ਵਗੈਰਾ ਸਾਰੇ ਇਹਨਾਂ ਦੇ ਆਉਂਦੇ ਆ। ਇਹ ਸਬਸਿਡੀ ਉਹ ਆ ਜਿਹੜੀ ਆਪਾਂ ਸਰਕਾਰ ਵੱਲੋਂ ਜਿਹੜੀ ਆ ਰਹੀ ਆ ਜੀ, ਆਪਾਂ ਉਹਦਾ ਛੇ ਸੱਤ ਲੱਖ ਰੁਪਏ ਦੇਣਾ, ਬਾਕੀ ਸਾਰੀ ਸਬਸਿਡੀ ਸਰਕਾਰ ਵੱਲੋਂ ਹੀ ਆ ਰਹੀ ਆ। ਆਪਾਂ ਤੀਹ ਬੱਤੀ ਲੱਖ ਰੁਪਏ ਦੇਣਾ ਵਾ ਆ, ਜਾਣੀ ਕਿ ਤੀਹ ਬੱਤੀ ਲੱਖ ਵਾਲੇ ਜਿਹੜੇ ਉਹ ਫਾਰਮ ਭਰੇ ਜਾਂਦੇ ਆ, ਉਹ ਆ ਇਹ ਸਬਸਿਡੀ ਆ। ਉਹਨਾਂ ਦੇ ਵਿੱਚ ਆਪਾਂ ਛੇ ਤੋਂ ਸੱਤ ਲੱਖ ਰੁਪਏ ਤਕਰੀਬਨ ਤਕਰੀਬਨ ਅੰਦਾਜ਼ਾ ਜਾਂ ਇੰਨੇ ਕੁ ਦੇਣੇ ਹੁੰਦੇ, ਬਾਕੀ ਬਾਈ ਤੇਈ ਲੱਖ ਰੁਪਈਆ ਸਬਸਿਡੀ ਸਰਕਾਰ ਵੱਲੋਂ ਹੀ ਆ ਚੀਜ਼ਾਂ ਦੇ ਉੱਤੇ ਆ ਰਹੀ ਹੈ। ਵਿੱਚ ਹੀ ਟਰੈਕਟਰ ਤੇ ਵਿੱਚ ਹੀ ਆਹ ਰੋਟਾਵੇਟਰ, ਸੁਪਰ ਸੀਡਰ ਤੇ ਮਸ਼ੀਨ ਵਗੈਰਾ ਤੇ ਮਲਚਰ ਵਗੈਰਾ ਆਪਾਂ ਲੈ ਸਕਦੇ ਹਾਂ, ਚਾਹੇ ਆਪਾਂ ਲਟਾਵੇਂ ਹਲ ਲੈ ਲਈਏ ਨਾਲ, ਆਪਣੀ ਇੱਛਾਵਾਂ ਨੇ, ਇੱਛਾਵਾਂ ਦੇ ਹਿਸਾਬ ਨਾਲ ਜਿਹੜੀ ਚੀਜ਼ ਆਪਾਂ ਨੂੰ ਐਗਰੀਕਲਚਰ ਦੇ ਨਾਲ ਸੰਬੰਧਿਤ ਸੰਦ ਚਾਹੀਦੇ ਆਪਾਂ ਨੂੰ ਖੇਤੀਬਾੜੀ ਦਾ ਨਾ, ਉਹ ਚੀਜ਼ਾਂ ਆਪਾਂ ਨਾਲ ਲੈ ਸਕਦੇ ਹਾਂ, ਉਹ ਆਪਣੀ ਆਪਦੀ ਇੱਛਾ ਵਾ ਜੀ। ਉਹ ਜਿਹੜੇ ਰੋਟਾਵੇਟਰ ਵਗੈਰਾ ਵਾ ਸੱਤ ਫੁੱਟ ਤੋਂ ਲੈ ਕੇ ਦਸ ਫੁੱਟ ਤੱਕ ਆਮ ਇਹਨਾਂ ਜਗਤਜੀਤ ਦੇ ਮਿਲ ਜਾਂਦੇ ਆ। ਅਤੇ ਨਾਲ ਹੀ ਪ੍ਰੀਤ ਦੀ ਏਜੰਸੀ ਹੈ, ਪ੍ਰੀਤ ਟਰੈਕਟਰ ਦੀ, ਇਹ ਵੀ ਇਹਨਾਂ ਕੋਲ ਹੀ ਆ, ਵੀਰ ਹੋਣਾਂ ਕੋਲੇ। ਟਰੈਕਟਰ ਇਹ ਵੀ ਸੋਹਣੇ ਆ ਅਤੇ ਚੰਗੇ ਪਾਵਰ ਪੂਵਰ ਇਹਨਾਂ ਦੀ ਵੀ ਹੈਗੀ। ਇਹ ਵੀ ਸੱਠ ਪੰਜਾਹ ਉਣੰਜਾ, ਯਾਨੀ ਕਿ ਵੀ ਸੱਠ ਉਣੰਜਾ, ਯਾਨੀ ਕਿ ਪੰਜਾਹ ਐਚ ਪੀ, ਪਚਵੰਜਾ, ਸੱਠ, ਪੈਂਹਠ ਐਚ ਪੀ ਸਾਰਿਆਂ 'ਚ ਹੀ ਆਉਂਦੇ ਆ। ਅਤੇ ਸੋਲਾਂ ਨੌ ਅਠਾਈ ਦੇ ਵਿੱਚ ਟਰੈਕਟਰ ਅੱਗੇ ਨਾਲੋਂ ਬਹੁਤ ਫਰਕ ਪਾ ਰਿਹਾ, ਪਾਇਦਾਨ ਵਗੈਰਾ ਵੱਡੇ ਕਰਤੇ। ਹਾਂ, ਕੱਲਾ ਲੋ ਤੇ ਹਾਈ, ਚਾਰ ਗੇਅਰ ਇੱਧਰ, ਪੰਜਵਾਂ ਬੈਕ ਆ। ਟਰੈਕਟਰ ਚੰਗੇ ਆ, ਸੋਹਣੇ ਆ, ਯਾਨੀ ਕਿ ਪਾਇਦਾਨ ਵਗੈਰਾ ਵੱਡੇ ਆ, ਰੇਸ ਵੀ ਸਮੂਥ ਆ ਤੇ ਰੇਸ ਵੀ ਸਮੂਥ ਆ। ਤੇ ਰੇਸ ਨੂੰ ਆਪਾਂ ਜੇ ਰੱਖਣੀ ਆ ਤਾਂ ਰੇਸ ਆਪਾਂ ਇੱਥੇ ਪੈਰ ਰੱਖ ਕੇ ਹਾਂਡੀ ਦੇ ਉੱਤੇ, ਆਹ ਗੇਅਰ ਵਾਲੀ ਦੇ ਉੱਤੇ, ਜਿੱਥੇ ਨਿੱਪਲਾਂ ਹੁੰਦੀਆਂ ਨੇ, ਜਿਵੇਂ ਕਹਿੰਦੇ ਸੀਗੇ ਆਪਾਂ ਹੈ ਨਾ, ਨੋਕਾਂ ਕਹਿ ਦਈਏ ਗੇਅਰ ਦੀਆਂ, ਉਹਦੇ ਉੱਤੇ ਪੈਰ ਰੱਖ ਕੇ ਆਪਾਂ ਰੇਸ ਨੂੰ ਆਪਾਂ ਇਹ ਕੰਟੈਕਟ ਕਰ ਸਕਦੇ ਹਾਂ ਆਪਣੀ, ਜਾਣੀ ਕਿ ਫਿਰ ਰੇਸ ਧੜਕੂ ਨਹੀਂ। ਜੇ ਉੱਦਾਂ ਰੱਖਦੇ ਹਾਂ ਤਾਂ ਉੱਦਾਂ ਵੀ ਪਿਛਲੇ ਪਾਸੇ ਸਪੋਰਟ ਦਿੱਤੀ ਹੋਈ ਆ ਸਾਰੀ ਗੇਅਰ ਦੀ। ਯਾਨੀ ਕਿ ਇੱਧਰ ਇੱਕ ਗੇਅਰ ਇਹਨੇ ਲਾਇਆ ਹੋਇਆ ਜੀ ਲੋ ਵਾਲਾ, ਯਾਨੀ ਕਿ ਇਹ ਵੀ ਯਾਨੀ ਕਿ ਥ੍ਰੀ ਸਪੀਡ ਹੀ ਆ, ਮੰਨ ਕੇ ਚੱਲੋ ਇੱਕ ਤਰ੍ਹਾਂ ਦਾ ਵੀ ਇਹਨਾਂ ਨੇ ਵੀ ਦੋ ਇੱਧਰ ਲਾ ਤੇ ਲੋ ਤੇ ਹਾਈ ਕਰਤਾ ਇੱਕ ਸਿੰਘ ਤੇ ਆਹ ਯਾਨੀ ਕਿ ਵੀ ਕਰਤਾ ਆਟੋ ਦੇ ਉੱਤੇ, ਏ ਦੇ ਉੱਤੇ, ਯਾਨੀ ਕਿ ਯਾਨੀ ਕਿ ਲੋ ਹਾਈ ਮੀਡੀਅਮ ਦੇ ਵਿੱਚ ਸਿਸਟਮ ਕਰ ਲਈਏ। ਰੋਟਾਵੇਟਰ ਦੇ ਉੱਤੇ ਕਰਤਾ, ਯਾਨੀ ਕਿ ਮਤਲਬ ਸੁਪਰ ਸੀਡਰ ਦੇ ਉੱਤੇ ਕਰਤਾ ਹੈ ਨਾ, ਤੋਰਾ ਕਢਾਤਾ ਯਾਨੀ ਕਿ ਗੇਅਰਾਂ ਦੇ ਵਿੱਚ। ਟਰੈਕਟਰ ਸੋਹਣੇ ਆ ਤੇ ਜ਼ੋਰ ਵੀ ਚੰਗਾ ਮਾਰਦੇ। ਆਪਣੇ ਪਿੰਡ ਇੱਕ ਦੋ ਹੈਗੇ ਆ ਦੋ। ਚੱਕਦਾ ਮੀਟਰ ਡਿਜੀਟਲ ਵਾਂਗੂ, ਬਾਈ ਬੂਈ ਘੈਂਟ ਆ ਟਰੈਕਟਰ ਦੀ, ਸੋਹਣਾ ਬਣਾਦਾ। ਤਾਂ ਵੈਸੇ ਆਪਾਂ ਵਿੱਚ ਇੱਕ ਸ਼ਾਟ ਲੈ ਲਿਆ ਜੀ ਵੀ ਚਲੋ ਟਰੈਕਟਰ ਨਾਲ ਖੜਾ ਸੀ, ਬਿਲਕੁਲ ਨਾਲ ਹੀ ਆ ਇਹਦੇ, ਇਹਨਾਂ ਵੀਰ ਹੋਣਾਂ ਦਾ ਹੀ ਇਹ ਸਾਰਾ ਸਾਰਾ ਸਿਸਟਮ, ਸਾਰੀ ਤਾਮਝਾਮ, ਯਾਨੀ ਕਿ ਇੱਕੋ ਛੱਤ ਥੱਲੇ ਸੁਪਰ ਸੀਡਰ, ਰੋਟਾਵੇਟਰ, ਮਸ਼ੀਨਾਂ ਵਗੈਰਾ, ਕੰਪਿਊਟਰ ਕਰਾਹ ਵਗੈਰਾ ਤੇ ਨਾਲ ਹੀ ਪ੍ਰੀਤ ਟਰੈਕਟਰ ਇੱਕੋ ਇੱਕੋ ਥਾਂ ਦੇ ਉੱਤੇ ਤੁਹਾਨੂੰ ਆਪਾਂ ਨੂੰ ਮਿਲ ਜਾਣੇ ਆ, ਜੇ ਆਪਾਂ ਪ੍ਰੀਤ ਟਰੈਕਟਰ ਦੇ ਜੇ ਆਪਾਂ ਚਾਹਵਾਨ ਹੈਗੇ ਆ ਤਾਂ ਹਨਾ। ਤੇ ਜਗਤਜੀਤ ਦੇ ਸਾਰੇ ਸੰਦ ਬਲੇਵੇਂ। ਬਾਈ ਟਰੈਕਟਰ ਬਾਹਲਾ ਵੱਡਾ ਸੁੱਖ ਨਾਲ ਤੇ ਬੰਦਾ ਸਾਡਾ ਥੋੜਾ ਜਿਹਾ ਛੋਟਾ ਲੱਗਦਾ ਬੈਠਾ, ਟਰੈਕਟਰ ਲੰਬਾ ਲੱਗਦਾ। ਟਰੈਕਟਰ ਵੱਡਾ, ਟਰੈਕਟਰ ਵੱਡਾ ਹੋ ਗਿਆ, ਬੰਦੇ ਚਲਾਉਣ ਵਾਲੇ ਛੋਟੇ ਹੋ ਗਏ ਆ। ਅੱਗੇ ਟਰੈਕਟਰ ਛੋਟੇ ਹੁੰਦੇ ਸੀ, ਬੰਦੇ ਵੱਡੇ ਲੱਗਦੇ ਹੁੰਦੇ ਸੀ ਬੈਠੇ ਹਨਾ। ਹੁਣ ਮਤਲਬ ਇਹ ਆ ਵੀ ਟਾਇਰ ਟੂਰ ਵੱਡੇ ਕਰਤੇ, ਚੁੱਲ੍ਹੇ ਵੱਡੇ ਕਰਤੇ, ਟਰੈਕਟਰ ਦੇ ਪਾਵਰਾਂ ਵਧਾਤੀਆਂ ਹਨਾ, ਇਹ ਚੀਜ਼ ਹੋ ਗਈ। ਚੱਲ ਤੇ ਚਲੋ ਇਹਦਾ ਆਪਾਂ ਬਾਈ ਹਾਸੀਆਂ ਖੇਡੀਆਂ ਚਲੋ ਕਰਦੇ ਆ ਹਨਾ। ਚਲੋ ਜ਼ਿੰਦਗੀ 'ਚ ਹੱਸ ਜ਼ਿੰਦਗੀ ਦੇ ਵਿੱਚ ਹੱਸਣਾ ਖੇਡਣਾ ਹੱਸਣਾ ਖੇਡਣਾ ਜ਼ਰੂਰੀ ਹੈ ਹਨਾ। ਤੇ ਬਾਕੀ ਜਿਹੜੀ ਗੱਲ ਆ, ਆਪਾਂ ਤਾਂ ਬਸ ਆਹ ਅੱਜ ਖੇਤੀਬਾੜੀ ਦੇ ਅੱਜ ਸੰਦ ਲੈਣ ਆਏ ਆ ਸਾਰੇ। ਹੈਂ।
ਏਜੰਸੀ 'ਚ ਕੱਟੇ ਹੋਏ ਆ ਇਹ। ਕਿਹੜੇ ਹਿਸਾਬ ਨਾਲ ਲਾਈ ਜਾਂਦੇ?
ਲਓ ਜੀ, ਫੋਟੋਆਂ ਵਗੈਰਾ ਹੋਣ ਲੱਗ ਗਈਆਂ ਸਾਰੇ ਸੰਦਾਂ ਦੀਆਂ। ਫੋਟੋ ਹੋਣ ਤੋਂ ਬਾਅਦ ਵਿੱਚ ਫਿਰ ਆਪਾਂ ਸਾਰੇ ਐਪਲੀਮੈਂਟ, ਖੇਤੀਬਾੜੀ ਜਿੰਨੇ ਵੀ ਸੰਦ ਨੇ ਖੇਤੀਬਾੜੀ ਦੇ, ਸਾਰੇ ਆਪਾਂ ਨੂੰ ਮਿਲ ਜਾਣੇ ਇੰਪਲੀਮੈਂਟਸ ਜਿਹੜੇ ਜਿਹੜੇ ਆਪਾਂ ਲੈ ਕੇ ਜਾਣੇ ਅੱਜ। ਫੋਟੋ ਵਗੈਰਾ ਹੋ ਗਈ, ਫਾਰਮ ਵਗੈਰਾ ਭਰੇ ਗਏ, ਉਸ ਤੋਂ ਬਾਅਦ ਫਿਰ ਆਪਾਂ ਨੂੰ ਡਿਲੀਵਰੀਆਂ ਅੱਜ ਮਿਲ ਜਾਣਗੀਆਂ ਹੁਣ ਬਸ। ਬੋਰਡ ਦੇ ਉੱਤੇ ਵੀਰ ਦਾ ਚੱਲਦਾ ਵਾ ਨੰਬਰ, ਜਗਤਜੀਤ ਗਰੁੱਪ, ਉੱਨੀ ਸੌ ਤਰਾਸੀ ਤੋਂ ਇਹ ਕੰਪਨੀ ਚੱਲ ਰਹੀ ਹੈ। ਨਾਲ ਹੀ ਪ੍ਰੀਤ ਪ੍ਰੀਤ ਟਰੈਕਟਰ ਦੀ ਬ੍ਰਾਂਚ ਹੈ ਨਾਲ ਹੀ ਇਹ ਇਹ ਵੀਰ ਉਹਨਾਂ ਦੇ ਕੋਲ ਹੀ ਹੈ ਇਹ। ਸਪੇਅਰ ਪਾਰਟਸ ਵਗੈਰਾ, ਸਰਵਿਸ ਵਗੈਰਾ ਸਾਰੀ ਇੱਥੇ ਹੀ ਹੋ ਜਾਂਦੀ ਆ। ਲਓ ਜੀ, ਜਗਤਜੀਤ ਦਾ ਕਰਾਹ ਤਾਂ ਪਾ ਲਿਆ ਤੇ ਫੋਟੋ ਵਗੈਰਾ ਹੋ ਚੁੱਕੀਆਂ ਨੇ ਤੇ ਸਾਰਾ ਹੋ ਗਿਆ ਸੈਟਿੰਗ ਵਗੈਰਾ ਵਗੈਰਾ ਸਾਡੇ ਕੇ ਵੀ ਸਾਰੀਆਂ ਡਾਕੂਮੈਂਟ ਸਾਰੇ ਓਕੇ ਹੋ ਚੁੱਕੇ ਆ। ਇਹ ਤਿੰਨੇ ਟਰੈਕਟਰ ਹੀ ਆਪਣੇ ਦੀਪੇ ਵੀਰੇ ਦੇ ਆ। ਗੁਰੂਸਰ ਕੌਂਕਿਆਂ ਤੋਂ ਸਬਸਿਡੀ ਨਿਕਲੀ ਆ ਵੀਰੇ ਨੂੰ ਆਪਣੇ ਨੂੰ, ਦੀਪੇ ਨੂੰ, ਤੇ ਸਾਰਾ ਸਮਾਨ ਲਿਆ ਵਾ। ਬੈਕ ਕਰ ਦੇ ਥੋੜਾ ਜਿਹਾ ਓਏ। ਦੋ ਸੁਪਰ ਸੀਡਰ, ਇੱਕ ਮਲਚਰ, ਇੱਕ ਆ ਟਰੈਕਟਰ। ਟਰੈਕਟਰ ਜਿਹੜਾ ਹੋਣਾ ਇਹ ਜਿਹੜਾ ਸਵਰਾਜ ਆ, ਇਹ ਚੇਂਜਰ ਦੇ ਵਿੱਚ ਆ ਗਿਆ ਪਾਇਦਾਨ ਤੇ ਨਾਲ, ਤੇ ਆ ਮੰਨ ਲਓ ਇਹਦਾ ਜਿਹੜਾ ਚੁੱਲ੍ਹਾ ਮੂਹਰੇ, ਇਹਨਾਂ ਦੇ ਵਿੱਚ ਫਰਕ ਪਾਤਾ। ਸਮੂਥਨੈਸਿੰਗ ਇਹਦੇ ਵਿੱਚ ਜਿਹੜੀ ਸਮੂਥ ਆ ਵਗੈਰਾ ਉਹ ਜਿਹੜਾ ਜ਼ਿਆਦਾ ਵਧਾਤਾ। ਜਿਹੜੀ ਸਲਾਂਸਰ ਦੀ ਜਿਹੜੀ ਲਵਾਈ ਆ ਉਹ ਵੀ ਦੂਰ ਜ਼ਿਆਦਾ ਕਰਤੀ। ਸਲਾਂਸਰ ਵਗੈਰਾ ਦੀ ਲਵਾਈ ਜਿਹੜੀ ਥੋੜ੍ਹੀ ਜ਼ਿਆਦਾ ਦੂਰ ਕਰਤੀ। ਪਹਿਲਾਂ ਵਾਲੀ ਦੇਖ ਲਓ, ਆ ਇੱਥੇ ਆ ਵਾ ਪਹਿਲਾਂ ਵਾਲੇ ਦਾ ਜਮਾਂ ਨਾਲ ਲੱਗਦਾ, ਇਹਦਾ ਹੁਣ ਸ਼ੋਅ ਤੋਂ ਬਹੁਤ ਦੂਰ ਗਾਹਾਂ ਕਰਤਾ। ਬ੍ਰੇਕਾਂ ਬਰੂਕਾਂ ਦੇ ਵਿੱਚ ਫਰਕ ਪਾਤਾ, ਬ੍ਰੇਕਾਂ ਤੇਲ ਦੇ ਵਿੱਚ ਸਾਰਾ ਸਿਸਟਮ ਸਾਰਾ ਸਹੀ ਕਰਤਾ। ਆਹ ਵੀਰ ਆ ਜਗਤਜੀਤ ਵਾਲਿਆਂ ਦਾ ਮੇਨ ਹੋਲਡਰ। ਲਓ ਜੀ, ਐਗਰੀਕਲਚਰ ਦਾ ਆਪਾਂ ਜਿਹੜਾ ਵੀ ਇੰਪਲੀਮੈਂਟ ਲਿਆ ਐਗਰੀਕਲਚਰ ਸੰਬੰਧਿਤ, ਸੁਪਰ ਸੀਡਰ, ਮਸ਼ੀਨ, ਟਰੈਕਟਰ ਤੇ ਆ ਮਲਚਰ, ਸਬਸਿਡੀ ਵਾਲੇ ਜਿਹੜੇ ਆਪਾਂ ਤੀਹ ਬੱਤੀ ਲੱਖ ਵਾਲੀ ਜਿਹੜੀ ਸਬਸਿਡੀ ਭਰਦੇ ਆ ਵੀ ਉਹਦੇ ਵਿੱਚ ਆਪਾਂ ਨੂੰ ਬਾਈ ਤੇਈ ਲੱਖ ਰੁਪਏ ਦੀ ਸਬਸਿਡੀ ਆ ਜਾਂਦੀ ਆ ਤਕਰੀਬਨ ਤਕਰੀਬਨ ਜਿਹੜੀ ਸਰਕਾਰਾਂ ਦੀ ਆਉਂਦੀ ਆ। ਤੇ ਫਿਲਹਾਲ ਹਲੇ ਹੁਣ ਇਹ ਨਿਕਲਦੀ ਆਉਂਦੀ ਆ ਰੋਜ਼ ਦੀਆਂ ਇੱਕ ਦੋ ਚਾਰ ਡੇਲੀ ਨਿਕਲ ਜਾਂਦੀਆਂ, ਸਬਸਿਡੀਆਂ ਮਿਲੀ ਜਾਂਦੀਆਂ ਬੰਦਿਆਂ ਨੂੰ, ਆਪਣੇ ਕਿਸਾਨ ਕਿਸਾਨ ਵੀਰ ਵੀਰ ਭਰਾਵਾਂ ਨੂੰ ਜਿਹੜਿਆਂ ਨੇ ਭਰੀਆਂ ਹੋਈਆਂ ਨੇ। ਬਾਕੀ ਹਲੇ ਹੁਣ ਦੁਬਾਰਾ ਫੇਰ ਕੋਈ ਨਾ ਕੋਈ ਨਵੀਂ ਸਕੀਮ ਝੋਨੇ ਤੋਂ ਪਹਿਲਾਂ ਪਹਿਲਾਂ ਹੋ ਸਕਦਾ ਦੇ ਦੇਣ ਹੋਰ, ਹਨਾ, ਵੀ ਕਿਵੇਂ ਦਿੰਦੇ ਆ। ਹੁਣ ਤਾਂ ਮੰਨ ਕੇ ਚਲੋ ਵੀ ਟਰੈਕਟਰ ਹੋ ਗਿਆ, ਦੋ ਸੁਪਰ ਸੀਡਰ ਹੋ ਗਏ ਤੇ ਤੀਜਾ ਇਹ ਹੋ ਗਿਆ, ਤਿੰਨ ਟਰੈਕਟਰ ਹੋ ਗਏ। ਮਤਲਬ ਇੱਕ ਟਰੈਕਟਰ ਦੇ ਦੋ ਸੁਪਰ ਸੀਡਰ ਤੇ ਇੱਕ ਮਲਚਰ, ਤਿੰਨ ਤੇ ਚੌਥੀ ਮਸ਼ੀਨ, ਚਾਰ ਚੀਜ਼ਾਂ ਤੇ ਸਬਸਿਡੀ ਯਾਨੀ ਕਿ ਮਿਲ ਰਹੀ ਆ। ਟਰੈਕਟਰ ਤੇ ਦੋ ਯਾਨੀ ਕਿ ਸੁਪਰ ਸੀਡਰ ਲਏ ਆ, ਇੱਕ ਯਾਨੀ ਕਿ ਮਲਚਰ ਲਿਆ। ਉਹਦੇ ਵਿੱਚ ਆਪਾਂ ਯਾਨੀ ਕਿ ਨਾਲ ਵੀਰੇ ਨੇ, ਦੀਪੇ ਨੇ ਆਪਣੇ ਨੇ ਮਸ਼ੀਨ ਲਈ ਆ ਨਾਲ ਤੂੜੀ ਵਾਲੀ ਇੱਕ ਜਿਹਨੇ ਕਹਿ ਦਈਏ, ਯਾਨੀ ਕਿ ਤੂੜੀ ਵਾਲੀ ਮਸ਼ੀਨ ਵੀ ਆਪਾਂ ਲੈ ਸਕਦੇ ਆ ਨਾਲ, ਤੇ ਇਹਦੇ ਨਾਲ ਆਪਾਂ ਉਲਟਾਵੇਂ ਹਲ ਵੀ ਲੈ ਸਕਦੇ ਆ, ਜਿਹਨੂੰ ਆਪਾਂ ਪਲਾਉ ਕਹਿ ਦਿੰਦੇ ਆ। ਅਲੱਗ-ਅਲੱਗ ਰਿਕੁਆਇਰਮੈਂਟ ਆ ਆਪਣੀ, ਜਿਹੜੀ ਜਿਹੜੀ ਆਪਾਂ ਨੂੰ ਆਪਾਂ ਨੂੰ ਜ਼ਰੂਰਤ ਹੈ, ਉਹ ਚੀਜ਼ਾਂ ਆਪਾਂ ਨੂੰ ਮਿਲ ਜਾਣਗੀਆਂ। ਹਾਂ, ਰਿਕੁਆਇਰਮੈਂਟ ਆ ਤੂੜੀ ਵਾਲੀ ਮਸ਼ੀਨ ਜਾਂ ਮਤਲਬ ਤੂੜੀ ਵਾਲੀ ਮਸ਼ੀਨ ਦੀਪੀ ਵੀਰੇ ਨੇ ਲਈ ਆ, ਜ਼ੀਰੋ ਡਰਿੱਲਾਂ ਵੀ ਆਉਣੀਆਂ ਨੇ ਤੇ ਸੁਪਰ ਸੀਡਰ ਇੱਕ ਹੋਰ ਵੀ ਆਉਣਾ ਤੇ ਮਲਚਰ ਵਗੈਰਾ ਹੋ ਗਿਆ। ਕਈ ਚੀਜ਼ਾਂ ਯਾਨੀ ਕਿ ਆਪਾਂ ਇਹਦੇ ਵਿੱਚ ਭਰ ਸਕਦੇ ਹਾਂ ਸਬਸਿਡੀ ਦੇ ਵਿੱਚ। ਅਲੱਗ-ਅਲੱਗ ਆਪਦੀ ਆਪੋ ਆਪੋ ਆਪਣੀ ਰਿਕੁਆਇਰਮੈਂਟਾਂ ਨੇ, ਉਹਦੇ ਹਿਸਾਬ ਨਾਲ ਆਪਾਂ ਲੈ ਸਕਦੇ ਹਾਂ। ਸੰਦ ਆਪਾਂ ਤਿੰਨ ਲੈ ਚੱਲੇ ਅੱਜ ਆਪਾਂ, ਐਗਰੀ ਐਗਰੀਕਲਚਰ ਰਿਲੇਟਡ ਖੇਤੀ ਦੇ ਸੰਦ ਤਿੰਨ ਲੈ ਚੱਲੇ ਆ। ਲਓ ਜੀ, ਮਲਚਰ, ਸੁਪਰ ਸੀਡਰ ਵਗੈਰਾ ਅਰੇ ਪਾ ਲਏ ਤੇ ਕੁਛ ਰਹਿ ਗਏ, ਬਾਕੀ ਉਹ ਵੀ ਆ ਜਾਣਗੇ। ਹਾਲੇ ਮਸ਼ੀਨਾਂ, ਜ਼ੀਰੋ ਡਰਿੱਲ ਵਗੈਰਾ ਇਹ ਹਲੇ ਆਉਣੀਆਂ, ਮਸ਼ੀਨ ਵੱਡੀ ਤੂੜੀ ਵਾਲੀ ਵੀ ਆਉਣੀ ਆ।
ਆ ਰੇਤਕ ਰੇਤਕ ਨੂੰ ਆਉਣ ਦੇ, ਆ ਜਾ
ਲਓ ਜੀ, ਮੁਬਾਰਕਾਂ ਦੀਪੇ ਵੀਰੇ ਨੂੰ, ਪਿੰਡ ਗੁਰੂਸਰ ਕੌਂਕੇ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਤੇ ਜਿਹੜੇ ਵੀਰ ਭਰਾਵਾਂ ਹੋਰਾਂ ਨੂੰ ਵੀ ਸਬਸਿਡੀਆਂ ਆ ਰਹੀਆਂ, ਉਹਨਾਂ ਨੂੰ ਵੀ ਮੁਬਾਰਕਾਂ ਜੀ। ਤੇ ਸਕੀਮਾਂ ਫੇਰ ਆਉਂਦੀਆਂ ਰਹਿਣਗੀਆਂ, ਫੇਰ ਦੁਬਾਰਾ ਫੇਰ ਭਰ ਦਿਓ ਜਿਹੜੇ ਵੀਰ ਭਰਾਵਾਂ ਨੂੰ ਸਬਸਿਡੀ ਚਾਹੀਦੀ ਹੈ, ਜਿਹੜੇ ਵੀਰ ਭਰਾਵਾਂ ਨੂੰ ਖੇਤੀਬਾੜੀ ਰਿਲੇਟਡ ਸੰਦ ਜਿਹੜੇ ਵੀ ਚਾਹੀਦੇ ਆ, ਹਨਾ।
ਹੋਰ ਖਿੱਚ ਇੱਕ ਮੈਂ ਖੜ ਜਾ ਇੱਕ ਮਿੰਟ, ਆ ਜਾ। ਇਧਰੋਂ ਟੇਢੀ।
ਲਓ ਵੀ ਗੁਰਦੁਆਰਾ ਨਾਨਕਸਰ ਸਾਹਿਬ, ਧੰਨ ਧੰਨ ਬਾਬਾ ਆਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸਰ ਸਿੰਘ ਜੀ, ਨਾਨਕਸਰ ਕਲੇਰਾ ਜਗਰਾਉਂ।
ਆ ਮੈਂ ਪੁੱਛਦਾ ਉਹਨੂੰ ਐ।
ਆ ਗਏ ਘਰੇ ਆਪਾਂ ਇੰਪਲੀਮੈਂਟਸ ਲੈ ਕੇ ਆਪਣੇ ਸਾਰੇ, ਤੇ ਕੁਛ ਕੁ ਰਹਿ ਗਏ, ਕੁਛ ਕੁ ਆ ਜਾਣਗੇ ਜੀ। ਤੇ ਦੀਪੇ ਵੀਰੇ ਨੂੰ ਮੁਬਾਰਕਾਂ ਫੇਰ।
ਅੱਜ ਪਤਾ ਲੱਗਾ।